ਕੋਈ ਨਹੀਂ। ਅੱਛਾ, ਉਹਨਾਂ ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ, ਹਾਂ, ਸੋਹਣਾ।
ਸਹੁਰੇ ਪਰਿਵਾਰ ਵਾਲਾ ਵੀ ਪਾ ਲਿਆ ਜਾਂਦੇ ਹੀ ਸਭ ਬਦਲ ਗਈ।
ਇਹਨਾਂ ਦਾ ਪਾਇਆ ਦਿਖਾਈ।
ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ, ਜਾਂਦੇ ਹੀ ਭੁੱਲ ਗਈ ਹਲਾ।
ਮੈਨੂੰ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਕਿਉਂ ਹੱਸੀ ਜਾਂਦੀ ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨੀ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਭੈਣ ਦੀ ਮੈਰਿਜ ਹੋ ਕੇ ਹਟੀ ਹੈ ਤੇ ਅੱਜ ਗੁਰਸ਼ਰਨ ਸੰਧੂ ਉਹਨਾਂ ਨੂੰ ਉਸਨੇ ਵੀਡੀਓ ਕਾਲ ਕੀਤੀ ਤੇ ਵੀਡੀਓ ਕਾਲ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਹੀ ਇੱਕ ਦੂਜੇ ਨੂੰ ਮਖੌਲ ਕਰਦੇ ਨਜ਼ਰ ਆਏ ਨੇ। ਤੁਸੀਂ ਵੀਡੀਓ ਵਿੱਚ ਦੇਖੋਗੇ ਕਿ ਕਿਵੇਂ ਗੁਰਸ਼ਰਨ ਸੰਧੂ ਕਹਿੰਦਾ ਪਿਆ ਕਿ ਤੂੰ ਵਿਆਹ ਤੋਂ ਬਾਅਦ ਸਾਨੂੰ ਭੁੱਲ ਗਈ, ਅਸੀਂ ਤਾਂ ਇੱਥੇ ਰੋਂਦੇ ਪਿਆਂਗੇ ਤੈਨੂੰ ਯਾਦ ਕਰਕੇ, ਪਰ ਤੂੰ ਅੱਗੋਂ ਹੱਸਦੀ ਪਈ ਆਂਗੀ। ਤੇ ਅੱਗੋਂ Gaggu ਦੀ ਭੈਣ ਨੇ ਕਿਹਾ ਕਿ ਮੈਨੂੰ ਇਹਨਾਂ ਨੇ ਪਿਆਰ ਹੀ ਇੰਨਾ ਜ਼ਿਆਦਾ ਕੀਤਾ ਕਿ ਮੈਨੂੰ ਤੁਹਾਡੀ ਯਾਦ ਆਉਣ ਹੀ ਨਹੀਂ ਦਿੱਤੀ। ਬਾਕੀ ਤੁਸੀਂ ਅੱਗੇ ਚੱਲਦੀ ਵੀਡੀਓ ਵੀ ਦੇਖ ਸਕਦੇ ਤੇ ਕਮੈਂਟ ਬਾਕਸ ਦੇ ਵਿੱਚ ਸੰਧੂ ਪਰਿਵਾਰ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ ਤੇ ਹੋਰ ਵੀਡੀਓਜ਼ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਕੋਈ ਨਹੀਂ, ਕੋਈ ਨਹੀਂ।
ਅੱਛਾ, ਉਹਨਾਂ
ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ, ਹਾਂ,
ਸੋਹਣਾ।
ਸਹੁਰੇ ਪਰਿਵਾਰ ਵਾਲਾ ਵੀ ਪਾ ਲਿਆ ਜਾਂਦੇ ਹੀ ਸਭ ਬਦਲ ਗਈ।
ਇਹਨਾਂ ਦਾ ਪਾਇਆ ਦਿਖਾਈ।
ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ, ਜਾਂਦੇ ਹੀ ਭੁੱਲ ਗਈ ਹਲਾ।
ਮੈਨੂੰ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਕਿਉਂ ਹੱਸੀ ਜਾਂਦੀ ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦੇ ਹੀ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ।
ਕੱਲ ਜਾਂਦੇ ਆ, ਬਦਲ ਗਈ ਮੰਨੀ ਇਹ ਤਾਂ।
ਸਾਹਮਣੇ ਨਹੀਂ ਹੈਗੇ ਤਾਂ ਨਹੀਂ ਗਲੇਡੂ ਨਿਕਲਦੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।